ਕੋਲਕਾਤਾ ਵਿਚ ਹੋਈ ਜਬਰ-ਜਨਾਹ ਦੀ ਘਟਨਾ ਬੇਹੱਦ ਦੁੱਖਦਾਈ ਹੈ। ਇਸ ਕਾਰਨ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ। ਡੰਡੀ। ਵੱਡਾ ਸਵਾਲ ਇਹ ਹੈ ਕਿ ਕੀ ਅਜਿਹੀ ਘਟਨਾ ਪਹਿਲੀ ਵਾਰ ਵਾਪਰੀ? ਇਸ ਦਾ ਉੱਤਰ ਸਾਡੇ ਸਾਰਿਆਂ ਕੋਲ ਹੈ। ਡੰਡੀ। ਕੈਂਡਲ ਮਾਰਚ, ਸੜਕਾਂ ਉੱਤੇ ਪ੍ਰਦਰਸ਼ਨ, ਇੰਟਰਨੈੱਟ ਮੀਡੀਆ ਉੱਤੇ ਕ੍ਰਾਂਤੀਕਾਰੀ ਵਿਚਾਰ ਅਤੇ ਆਪਣੇ ਫਰਜ਼ਾਂ ਤੋਂ ਮੂੰਹ ਮੋੜਨਾ। ਡੰਡੀ। ਕੀ ਅਸੀਂ ਇਹ ਨਹੀਂ ਜਾਣਦੇ ਕਿ ਹਰ ਦਿਨ ਹਰ ਪਲ ਦੇਸ਼ ਦੇ ਕਿਸੇ ਨਾ ਕਿਸੇ ਕੋਨੇ ਵਿਚ ਮਨੁੱਖੀ ਜਾਮੇ ਵਿਚ ਭੇੜੀਏ ਵਾਸਨਾ ਵਿਚ ਲਿਪਤ ਹੋ ਕੇ ਆਪਣੇ ਸ਼ਿਕਾਰ ਦੀ ਤਲਾਸ਼ ਵਿਚ ਭਟਕ ਰਹੇ ਹਨ। ਡੰਡੀ। ਇਸ ਨਾਲ ਉਨ੍ਹਾਂ ਦਾ ਕੋਈ ਸਰੋਕਾਰ ਨਹੀਂ ਕਿ ਉਨ੍ਹਾਂ ਦੀ ਸ਼ਿਕਾਰ ਨੰਨ੍ਹੀ ਬੱਚੀ ਹੈ ਜਾਂ ਫਿਰ ਵੱਡੀ ਉਮਰ ਦੀ ਮਹਿਲਾ। ਡੰਡੀ। ਬਲਾਤਕਾਰ ਦੀਆਂ ਘਟਨਾਵਾਂ ਚੀਕ-ਚੀਕ ਕੇ ਕਹਿ ਰਹੀਆਂ ਹਨ ਕਿ ਅਸੀਂ ਸਾਰੇ ਸੱਭਿਅਕ ਸਮਾਜ ਵਿਚ ਵਿਚਰ ਰਹੇ ਹਾਂ। ਅਤੇ ਇਹ ਅਵਸਥਾ ਅਜਿਹੀ ਹੀ ਰਹੇਗੀ ਕਿਉਂਕਿ ਜਦ ਅਸੀਂ ਇਕ-ਦੂਜੇ ਉੱਤੇ ਦੋਸ਼ ਲਗਾਉਣ ਦੀ ਖੇਡ ਵਿਚ ਹਾਰ-ਜਿੱਤ ਦੀ ਲੜਾਈ ਲੜਨ ਵਿਚ ਆਪਣੀ ਸਾਰੀ ਤਾਕਤ ਝੋਕ ਬੈਠੇ ਹਾਂ ਤਾਂ ਕਿਵੇਂ ਇਹ ਵਿਚਾਰ ਕਰਾਂਗੇ ਕਿ ਇਸ ਅਣਮਨੁੱਖੀ ਸਮਾਜਿਕ ਬਿਮਾਰੀ ਦਾ ਇਲਾਜ ਹੋਵੇ? ਇਸਤਰੀ ਨੂੰ ਦੇਵੀ ਮੰਨ ਕੇ ਪੂਜਣ ਵਾਲੀ ਸੰਸਕ੍ਰਿਤੀ ਜੇ ਬਲਾਤਕਾਰ ਦੀ ਗਵਾਹ ਬਣਦੀ ਹੈ ਤਾਂ ਯਕੀਨਨ ਇਸ ਦੀ ਸੰਪੂਰਨ ਜ਼ਿੰਮੇਵਾਰੀ ਸਮਾਜਿਕ ਵਿਵਸਥਾ ਦੀ ਉਸ ਮੌਨ ਪ੍ਰਵਾਨਗੀ ਨੂੰ ਜਾਂਦੀ ਹੈ ਜਿਸਨੂੰ ਅਸੀਂ ਕਥਿਤ ਤੌਰ ਉੱਤੇ ਮਰਦਾਨਗੀ ਦੇ ਰੂਪ ਵਿਚ ਸਵੀਕਾਰ ਕੀਤਾ ਹੈ। ਡੰਡੀ। ਮਰਦਾਨਗੀ ਦੀ ਨੁਕਸਦਾਰ ਪਰਿਭਾਸ਼ਾ ਇਸਤਰੀ ਨੂੰ ਭੋਗਣ ਦੇ ਰੂਪ ਵਿਚ ਸਵੀਕਾਰ ਕਰਦੀ ਹੈ ਅਤੇ ਇਸ ਪਰਿਭਾਸ਼ਾ ਦਾ ਪੋਸ਼ਣ ਪਰਿਵਾਰ ਤੋਂ ਆਰੰਭ ਹੁੰਦਾ ਹੈ। ਡੰਡੀ। ਮਰਿਆਦਾ ਵਾਲੇ ਜੀਵਨ ਦੀ ਨਿਯਮਾਵਲੀ ਤੋਂ ਪੂਰੀ ਤਰ੍ਹਾਂ ਮੁਕਤ ਸਮਾਜੀਕਰਨ ਦੀ ਇਹ ਪ੍ਰਕਿਰਿਆ ਮਰਿਆਦਾਹੀਣ ਜੀਵਨ ਦੀ ਪੋਸ਼ਕ ਬਣਦੀ ਹੈ। ਡੰਡੀ। ਪਰਿਵਾਰਾਂ ਵਿਚ ਜਦ ਔਰਤ ਹਾਸੇ-ਮਜ਼ਾਕ ਦੀ ਪਾਤਰ ਬਣ ਰਹੀ ਹੁੰਦੀ ਹੈ, ਉਸੇ ਪਲ ਅਜਿਹੇ ਬਾਲਕਾਂ ਦਾ ਨਿਰਮਾਣ ਹੁੰਦਾ ਹੈ ਜੋ ਇਸਤਰੀ ਨੂੰ ਭੋਗਣ ਦੀ ਵਸਤੂ ਦੇ ਤੌਰ ਉੱਤੇ ਸਵੀਕਾਰ ਕਰਨ ਦੇ ਪਹਿਲੇ ਗੇੜ ਵੱਲ ਵਧ ਰਹੇ ਹੁੰਦੇ ਹਨ। ਡੰਡੀ। ਗਲੀਆਂ-ਕੂਚਿਆਂ ਵਿੱਚ ਅਸ਼ਲੀਲ ਟਿੱਪਣੀਆਂ ਕਰਦੀਆਂ ਜੀਭਾਂ ਕਿਸੇ ਸਥਾਪਤ ਸੰਸਕ੍ਰਿਤੀ ਦੀ ਉਪਜ ਨਹੀਂ ਹੈ, ਸਗੋਂ ਉਨ੍ਹਾਂ ਮਾਪਿਆਂ ਦੀ ਛਤਰ-ਛਾਇਆ ਦਾ ਨਤੀਜਾ ਹੈ, ਜਿਨ੍ਹਾਂ ਨੂੰ ਆਪਣੇ ਬਾਲਕਾਂ ਦਾ ਅਜਿਹਾ ਵਤੀਰਾ ਆਮ ਵਰਗਾ ਪ੍ਰਤੀਤ ਹੁੰਦਾ ਹੈ। ਡੰਡੀ। ਲੜਕੇ ਹਨ, ਅਜਿਹਾ ਕਰਨਗੇ ਹੀ, ਲੜਕੀਆਂ ਨੂੰ ਹੀ ਧਿਆਨ ਰੱਖਣਾ ਚਾਹੀਦਾ ਹੈ। ਇਹ ਵਾਕ ਉਸ ਪਸ਼ੂ-ਬਿਰਤੀ ਨੂੰ ਜਨਮ ਦਿੰਦਾ ਹੈ, ਜਿਸਦੀ ਉਤਪਤੀ ਦੀ ਸੰਪੂਰਨ ਜ਼ਿੰਮੇਵਾਰੀ ਮਾਪਿਆਂ ਅਤੇ ਸਰਪ੍ਰਸਤਾਂ ਦੀ ਹੈ। ਡੰਡੀ। ਬਲਾਤਕਾਰੀ ਨੂੰ ਸਮਾਜਿਕ ਵਿਵਸਥਾ ਵਿੱਚ ਸਵੀਕਾਰ ਕਰਨ ਦੀ ਬਿਰਤੀ ਉਸਦੀ ਪਿੱਠ ਥਾਪੜਦੀ ਹੈ ਅਤੇ ਦਿਲਾਸਾ ਦਿੰਦੀ ਹੈ ਕਿ ਜਿਸ ਤਰ੍ਹਾਂ ਕਮਜ਼ੋਰ ਨਿਆਂਇਕ ਅਤੇ ਪੁਲਿਸ ਵਿਵਸਥਾ ਉਸਦੀ ਹਿਫ਼ਾਜ਼ਤ ਕਰੇਗੀ, ਠੀਕ ਉਸੇ ਤਰ੍ਹਾਂ ਸਮਾਜ ਵੀ ਉਸਦੇ ਅਪਰਾਧਾਂ ਨੂੰ ਭੁੱਲ ਕੇ ਸਹਿਜਤਾ ਨਾਲ ਉਸ ਨੂੰ ਸਵੀਕਾਰ ਕਰੇਗਾ। ਡੰਡੀ। ਮਮਤਾ ਸਰਕਾਰ ਦੀ ਪਹਿਲ ਉੱਤੇ ਬੰਗਾਲ ਵਿਧਾਨ ਸਭਾ ਨੇ ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦੀ ਤਜਵੀਜ਼ ਵਾਲਾ ਜਿਹੜਾ ਬਿੱਲ ਪਾਸ ਕੀਤਾ, ਉਸ ਨਾਲ ਜਿਨਸੀ ਅਪਰਾਧੀਆਂ ਦੇ ਹੌਸਲੇ ਪਸਤ ਹੋਣਗੇ, ਇਹ ਕਹਿਣਾ ਮੁਸ਼ਕਲ ਹੈ। ਡੰਡੀ। ਇਹ ਮੰਨਣ ਦੇ ਵੱਡੇ ਕਾਰਨ ਹਨ ਕਿ ਇਸ